ਲੋ ਜੀ, ਚੱਲਦਾ ਪਾਣੀ, ਆਲੂਆਂ ਤੇ ਬਰਸੀਨ ਨੂੰ ਛੱਡਿਆ ਹੋਇਆ ਪਾਣੀ ਭਾਈ। ਤੇ ਇੱਧਰ ਬਾਕੀ ਆਪਣਾ ਇਹ ਜਿਹੜੀ ਸਰੋਂ ਬੀਜੀ ਦੀ ਗੰਨੇ 'ਚ, ਉਹ ਵੀ ਜਿੰਮਿਆ, ਉਹ ਤੁਹਾਨੂੰ ਬਾਵਾ ਦਿਖਾਉਂਦੇ ਆ। ਤੁਸੀਂ ਚੈੱਕ ਕਰੋ ਆਲੂ। ਆਲੂ ਕਾਇਮ ਪੂਰੇ। ਚੌੜਾ ਪੱਤਾ ਕਿਹੜਾ ਨਹੀਂ ਮਰਿਆ ਹੈਗਾ?
ਹਾਂ?
ਚੌੜਾ ਪੱਤਾ ਕਿਹੜਾ ਕਹਿੰਦੇ ਤੁਸੀਂ?
ਚੌੜਾ ਪੱਤਾ ਦੇਖ। ਆ ਦੇਖ, ਆ ਦੇਖ, ਆ ਦੇਖ।
ਇਹ ਮਾਰਿਆ ਨਹੀਂ ਸਪਰੇਅ ਨਾ ਇਹ? ਪਾਣੀ ਪੂਣੀ ਤੇ ਬਾਅਦ ਨਹੀਂ ਹੋਊਗਾ ਕਿਤੇ?
ਇਹ ਗਾਂਹ ਜਾ ਕੇ ਜੇ ਮਰ ਗਿਆ ਤਾਂ ਠੀਕ ਆ, ਨਹੀਂ ਸਪਰੇਅ ਕਰਨੀ ਪਊ 2,4-D। ਗਾਂਹ ਜਾ ਕੇ ਵੀ ਮਰ ਸਕਦਾ।
ਆ ਗਿਆ।
ਉਹ ਖੂੰਜਾ ਰਹਿ ਗਿਆ ਬੀਜਣੇ ਨੂੰ, ਫਿਰ ਬੀਜਣਾ।
ਉਹ ਭਾਈ ਕਣਕ ਦਾ ਛਿੱਟਾ, ਬਾਕੀ ਤੁਹਾਨੂੰ ਦਿਖਾਉਂਦੇ ਉਧਰ। ਲਸਣ ਵੀ ਚੰਗਾ ਜੰਮਿਆ ਹੋਇਆ ਭਾਈ। ਲਸਣ ਆਲੂ ਦੋਏ ਚੰਗੇ, ਆਲੂਆਂ ਦਾ ਕੋਈ ਕੱਖ ਦਾ ਨਿਸ਼ਾਨ ਹੈ ਨਹੀਂ, ਸਪਰੇਅ ਕਰੀ ਤੀ। ਐਨ ਕੰਮ ਗੋਲੀ ਹੈ ਐਨ। ਘਰ ਵਾਸਤੇ ਲਾਏ ਤੇ ਨਾ, ਤਾਂ ਕਰਕੇ ਵਧੀਆ ਹੋਏ ਪਏ ਆ। ਲਸਣ ਵੀ, ਲਸਣ ਦਾ ਜੰਮ ਪੂਰਾ ਬਾਈ ਐਨ। ਦੋ ਤਰੀਕੇ ਨਾਲ, ਇੱਕ ਤਾਂ ਆਹ ਬੀਜਿਆ ਹੋਇਆ, ਇੱਕ ਬੀਜਿਆ ਵਾ ਆਪਣਾ ਪੁਰਾਣੇ ਤਰੀਕੇ ਨਾਲ ਐਦਾਂ। ਪਿਛਲੀ ਵਾਰ ਵੀ ਅਸੀਂ ਏਦਾਂ ਹੀ ਲਾਇਆ ਤਾ ਬਾਈ, ਜਿਹੜਾ ਆਹ ਲੱਗਿਆ ਵਾ, ਮਤਲਬ ਚੰਗਾ ਹੋਇਆ ਤਾ ਲਸਣ। ਬਾਕੀ ਬਰਸੀਨ ਆ ਬਾਈ, ਇੱਕ ਪਾਣੀ ਹੋਰ ਆ, ਵਾਢ ਪਰ ਤਿਆਰ ਹੈ ਇਹ। ਬਾਕੀ ਸੋ ਤੁਹਾਨੂੰ ਬਾਅਦ ਚ ਮਲਕੀਤ ਸਿੰਘ ਨਾਲ ਲਿਆਉਂਗਾ ਮੈਂ, ਫਿਰ ਉਹ ਆਪਣੇ ਦਾਅ ਪੇਚ ਦਿਖਾਊਗਾ ਵੀ ਆਹ ਗਲਤੀ ਆ, ਗਲਤੀ ਆ। ਪਰ ਮੈਂ ਦੇਖਿਆ ਇੱਕ ਵਾਰ, ਜੰਮੀ ਸਾਰੀ ਠੀਕ ਆ, ਇੱਕ ਵਾਰ ਉਹਨੂੰ ਵੀ ਦਿਖਾ ਲਈਏ। ਚਲੋ ਉਹਦੇ ਨਾਲ ਹੀ ਆਉਂਗਾ ਹੁਣ। ਬਾਕੀ ਮਿਲਦੇ ਆ ਥੋੜ੍ਹੀ ਦੇਰ ਚ। ਜੀ
ਹਾਂ, ਜੰਮਿਆ ਯਾਰ।
ਦੇਖ ਭਾਈ, ਮੈਂ ਭਾਈ ਛੱਡ ਗਿਆ।
ਹਾਂ?
ਮੈਂ ਚਾਚਾ ਆਊਗਾ ਤਾਂ ਦੇਖਣੀ ਸਰੋਂ। ਮੈਂ ਦੇਖ ਲਈ ਚੱਲ, ਜੇ ਜੰਮ ਗਈ।
ਜੰਮ ਗਈ ਹੈ। ਜੰਮੇ ਹੀ ਬਹੁਤ। ਠੀਕ ਜੰਮੀ ਹੈ।
ਹੈਂ?
ਆ ਦੇਖ।
ਦੇਖੋ।
ਠੀਕ ਵੀ ਪਿਆ ਹੋਇਆ ਨਾ।
ਆ ਦੇਖ। ਉਰੇ ਬੀਜ ਐਨ ਠੀਕ ਪਿਆ ਵਾ ਦੇ।
ਹਾਂ, ਠੀਕ ਪਿਆ ਹੋਇਆ ਨਾ, ਹਾਂ। ਇਹ ਛੇੜਖਾਨੀ ਕਰਤੀ ਤੀ ਕਹਾ।
ਉਰੇ ਸਾਨੂੰ ਲੱਗੇ ਤੇ ਬੀਜ ਘੱਟ ਪੈਂਦਾ।
ਲੈ।
ਉਰੇ ਬੀਜ ਐਨ ਸਹੀ ਆ, ਲੈਣ ਦੇ ਹਿਸਾਬ ਨਾਲ ਆ ਦੇ।
ਉਧਰ ਫਿਰ ਵਧਾਤਾ ਹੈ ਨਾ।
ਉਧਰ ਫਿਰ ਹੁਣ ਮਸ਼ੀਨ ਦੇ ਹਿਸਾਬ ਨਾਲ ਵਧਾਉਣਾ ਪਿਆ ਬੀਜ।
ਹਾਂ, ਠੀਕ ਪਿਆ ਹੋਇਆ ਹੁਣ ਹੈਂ?
ਉਧਰ ਵੀ ਜ਼ਿਆਦਾ ਹੋ ਗਿਆ।
ਕਿੱਥੇ ਤੇ ਵਧਾਇਆ?
ਆਹ ਪੂਰਾ ਪਾ ਕੇ।
ਕੱਖ ਜਿਹੜਾ ਫੂਸ ਉਡਾ ਤੇ।
ਕੱਖ ਦਾ ਉਡਾ ਤਾ, ਝੱਟ ਪੱਟ ਦਾ ਕੰਮ।
ਝੱਟ ਪੱਟ ਨੇ ਆਪਣਾ ਕੰਮ ਦਿਖਾ ਦਿੱਤਾ।
ਇਹ ਭਾਈ ਸਪਰੇਅ ਕਰੀ ਤਾਂ ਜੰਮੀ ਆ।
ਡਾਈ ਸਪਰੇਅ ਕਰੀ ਭਾਈ।
ਹੈਂ?
ਡਾਇਆ ਘੋਲ ਕੇ। ਹੈਂ?
ਨਾ ਵਧਾਈ ਕਿੱਥੇ ਤੁਸੀਂ?
ਵਧਾਈ?
ਹਾਂ, ਕਿਆਰੇ ਚ
ਅਗਲੇ ਪਾਰੇ ਤੇ ਆ।
ਇੱਧਰ ਸਾਰੀ ਸਹੀ ਜੰਮੀ ਵੀ ਦੇਖ ਲੈ।
ਇੱਥੇ ਤੇ ਵਧ ਗਈ ਬਸ। ਦੇਖ।
ਆ ਸੰਘਣੀ।
ਉਰੇ ਘੱਟ, ਗਾਂਹ ਹੋ ਵਧਾਤੀ।
ਉਹ ਆਖਰੀ ਕਿਆਰੇ ਦਾ ਵਧਾਈ ਦਿੱਤੀ, ਸਾਰੀ ਖੋਲਤਾ।
ਆ ਦੇ।
ਉਹ ਪਰਲੇ ਕਿਆਰੇ ਚ।
ਫਿਰ ਇਹਨੇ ਟੋਏ ਵੀ ਪੱਟਣੇ ਆ ਭਾਈ, ਇਹ ਸੱਚਾ ਏ। ਹਾਂ।
ਟੋਏ ਨਹੀਂ ਪੱਟਣੇ ਚ। ਉਧਰ ਹੀ ਐਂ ਬੀਜਣੀ ਆ। ਬਾਈ ਠੀਕ ਆ, ਉਹਦੇ ਵਿੱਚ ਜਿੱਥੇ ਆਹ ਗਿਆ ਨਾ, ਆ ਦੇਖ।
ਠੀਕ ਆ।
ਇਹ ਤਾਂ ਠੀਕ ਹੈ ਆ।
ਠੀਕ ਹੈ। ਮਾੜਾ ਮੋਟਾ ਹੀ ਆ, ਉਹਦੇ ਮੈਂ ਮਾੜੀ ਵਧਾਈ ਤੇ ਕਿਆ ਵਧਣਾ ਤਾ। ਚੜਾਇਆ ਵੀ ਥਾ। ਜੰਮੀ ਬਹੁਤ ਟੌਪ ਦੀ ਹੈ।
ਹੁਣ ਇਹਦਾ ਜੇ ਜ਼ਿਆਦਾ ਹੁਣ ਹਲੇ ਘੱਟ ਆ, ਨਿਕਲੀ ਵੀ ਘੱਟ ਆ।
ਹਾਂ।
ਜਾਂ ਜ਼ਿਆਦਾ ਉੱਪਰ ਨਿਕਲੇ ਫੇਰ ਪਤਾ ਲੱਗੂ ਵੀ ਕਿਆ ਹਿਸਾਬ ਕਿਤਾਬ ਇਹਦਾ। ਆ ਦੇ, ਆ ਲਿਆਂਦੇ ਆ ਇੱਧਰ ਨੂੰ ਮੂੰਹ ਕਰਕੇ।
ਜ਼ਿਆਦਾ ਪਿਆ ਸੀ। ਇੱਧਰ ਤੁਸੀਂ ਵਧਾਈ ਆ, ਉੱਥੇ ਵੀ ਸਹੀ ਆ ਉਹ।
ਹੁਣ ਗਾਂਹ ਨੂੰ ਸਾਹਿਬ ਆ ਗਿਆ ਨਾ, ਐ ਇੰਨਾ ਪਾਉਣਾ। ਉੱਥੇ ਪਾਇਆ ਅਸੀਂ 5 ਬਾਈ 2। ਪੰਜ ਕੌਲੀਆਂ ਡਾਏ ਦੀਆਂ, ਦੋ ਕੌਲੀਆਂ ਬੀਜ ਦੀਆਂ।
ਹਾਂ।
ਉਰੇ ਵੀ ਅਸੀਂ
ਬੀਜ ਵਾਧਾ ਦੇਖੇ ਨਾ ਵਧਾਤਾ। ਵੀ ਸਾਲਾ ਮਕਾਉਣਾ ਵੀ ਆ ਇਹ।
ਉਰੇ ਇੱਕ ਕੌਲੀ ਹੋਰ ਵਧਾਤੀ ਸੀ ਫਿਰ।
ਚੱਲ ਠੀਕ ਆ, ਫੇਰ ਵੀ ਕਿਤੇ ਇੰਨਾ ਜ਼ਿਆਦਾ ਸੰਘਣਾ ਨਹੀਂ, ਠੀਕ ਹੀ ਹੈ। ਪੱਟ ਹੋ ਜੂਗਾ ਤਾਂ
ਗੰਨਾ ਨਹੀਂ ਬਾਹਰ, ਗੰਨਾ ਨਹੀਂ ਆਇਆ ਬਾਹਰ।
ਗੰਨਾ ਤਾਂ ਬਾਈ ਕਿਸੇ ਦਾ ਵੀ ਨਹੀਂ ਆਇਆ ਹਲੇ।
ਗੰਨਾ ਹਲੇ ਆਉਣਾ ਵੀ ਨਹੀਂ।
ਨਹੀਂ ਆਇਆ, ਨਾਲੇ ਕਿੰਨਾ ਚਿਰ
ਕਿਸੇ ਦਾ ਨਹੀਂ ਆਇਆ, ਤੂੰ 7, 10 ਦਿਨ, 15 ਦਿਨ ਪਹਿਲਾਂ ਬੀਜਿਆ ਪਿਆ। ਹਾਂ।
ਮੇਰਾ ਨਿਕਲਿਆ ਹੀ ਨਹੀਂ ਹਲੇ।
ਤੈਨੂੰ ਉਹੀ ਦੱਸਦਾ।
ਇੰਨੇ ਚੂਈਆਂ ਛੱਡੀ ਹੋਈਆਂ ਡੀਡੀਂਗ ਵਿੱਚ।
ਬਸ ਨਿਕਲਿਆ ਹੋਣਾ ਉਹਨੇ, ਨਹੀਂ ਵਿੱਚੇ ਪਿਆ ਰਹਿਣਾ, ਗਾਹਾਂ ਨਿਕਲੂਗਾ ਹੁਣ।
ਆ ਭਾਈ ਸਾਡਾ ਬੰਦਾ ਆਇਆ ਬਾਹਰ ਤੇ। ਕਿਹੜੀ ਕੰਟਰੀ ਤੇ ਆਇਆ ਬਾਈ?
ਆਸਟ੍ਰੇਲੀਆ।
ਇਹ ਆਇਆ ਭਾਈ ਲਵਪ੍ਰੀਤ ਦੇ ਮਾਮੇ ਦਾ ਮੁੰਡਾ ਲਾ ਲਓ ਚਲੋ।
ਪਿੰਡ? ਪਿੰਡ?
ਪਿੰਡ ਹਰਿਆਣੇ ਚ।
ਹਰਿਆਣੇ ਦਾ।
ਹਰਿਆਣੇ ਦਾ ਹੈ। ਮੰਮੀ ਦੇ ਮਾਮੇ ਦਾ?
ਮੰਮੀ ਦੇ ਮਾਮੇ ਦਾ, ਮੰਮੀ ਦੇ।
ਪਿੰਡ ਧਨੌਰੀ ਆ ਅਸਲੀ ਪਿੰਡ ਤਾਂ।
ਅੱਛਾ, ਅਸਲੀ ਪਿੰਡ ਆ ਧਨੌਰੀ, ਮੋਰਿੰਡੇ ਕੋਲ। ਠੀਕ ਹੈ।
ਚਲੇ ਫਿਰ ਹਰਿਆਣੇ ਚਲੇ ਗਏ ਸੀ।
ਠੀਕ ਹੈ, ਠੀਕ ਹੈ।
ਹੁਣੀ ਆਏ ਹਲੇ ਇਹ।
ਹੁਣੀ ਆਏ ਬਸ।
ਬਸ ਹਲੇ ਪਹੁੰਚੇ ਹੀ ਆ।
ਇਹ ਆਉਂਦੇ ਨੂੰ ਖੇਤਾਂ
ਘੰਟਾ ਪਹਿਲੇ ਆ ਗਿਆ।
ਪਿੰਡ ਬੁਲਾ ਕੇ ਸਿੱਧੇ ਖੇਤੇ।
ਹਾਂ, ਵਧੀਆ।
ਸਵਾਰੇ ਥੱਕ ਗਿਆ ਕਹਿੰਦਾ ਮੈਂ।
ਥੱਕ ਕੇ, ਥੱਕਣਾ ਤਾਂ ਹੈ ਉਹ ਯਾਰ। ਲੈ ਬਈ।
ਚੱਲ। ਉਹ ਮੈਂ ਕਹਿੰਦਾ ਬਰਸੀਨ ਰਹਿ ਗਿਆ ਭਰਨੇ ਤੇ, ਪਹਿਲਾਂ ਬੰਦ ਕਰਤੀ ਤੀ।
ਹੈਂ?
ਪਹਿਲਾਂ ਬੰਦ ਕਰਤੀ ਤੀ।
ਆਲੂ ਭਰਤੇ ਹੋਣੇ ਆ।
ਆਲੂ ਦੇਖ ਲਾ ਚ ਦਿਖਾਵਾਂ ਤੈਨੂੰ, ਆਲੂ ਬੜੇ ਘੈਂਟ ਹੋਏ ਵੇ ਆ।
ਆਲੂ ਤਾਂ ਘੈਂਟ ਹੋਣੇ ਆ ਹੁਣ।
ਲੈ, ਉਹ ਨਿਸ਼ਾਨ ਨਹੀਂ ਕੋਈ ਕੱਖ ਦਾ।
ਅੱਛਾ।
ਸਪਰੇਅ ਸ਼ੁਰੂ ਕਰੀ ਤੀ ਕਹਿੰਦਾ ਕੋਈ।
ਸਪਰੇਅ ਕਰੀ ਇੱਕ ਵਾਰ, ਆਲੂ ਪੀਲੇ ਹੋ ਗਏ ਤੇ।
ਹਾਂ, ਮੁੜ ਕੇ ਆਲੂ ਵੀ ਨਾ ਘਾਹ ਉੱਥੇ ਕੋਈ।
ਉਹੀ ਕਰੀ ਹੋਣੀ ਆ ਫਿਰ, ਜਿਹੜੀ ਆਲੂ ਵਾਲੀ ਹੁੰਦੀ ਕੱਖ ਦੀ। ਲੈ ਬਈ, ਆ ਸੂਰ ਪੱਟ ਗਿਆ।
ਨਹਾ ਲਓ ਭਾਈ।
ਨਹਾ ਲਾ, ਨਹਾ ਲਾ ਤੂੰ। ਨਹਾ ਲਾ। ਆਹੋ। ਨਹਾ ਲਾ। ਨਹਾ ਲਾ, ਨਹਾ ਲਾ।
ਲਸਣ ਦੇ ਅੱਜ ਲਸਣ, ਮੈਂ ਕਹਿੰਦਾ ਐਂ ਬੀਜੇ ਬੰਦਾ।
ਠੀਕ ਆ, ਠੀਕ ਆ ਲਸਣ। ਨਾਲੇ ਦੇਖੀ ਨਾ ਡੋਲਾਂ ਪੈ ਰੜੀ ਪੋਥੀ ਹੋਣੀ ਹੈ।
ਤੈਨੂੰ ਉਹੀ ਦੇਖ ਜਿਹੜਾ ਆਪਾਂ ਨੇ ਤੈਨੂੰ ਫੱਕ ਦੇ ਚ, ਉਹ ਬੀਜਿਆ ਭਲਿਆ ਦੂਈ ਲਾਈਨ ਚ, ਉਹ ਛੋਟਾ ਰਹਿੰਦਾ।
ਜਿਹੜਾ ਆਪਾਂ ਨੇ ਬੀਜਦੇ।
ਜਿਹੜਾ ਕੱਲਾ ਕੱਲਾ ਏ, ਇਹ ਬੜਾ ਹੋ ਗਿਆ ਜ਼ਿਆਦਾ, ਉਹ ਮਾਰ ਪਾਉਂਦਾ ਮਾੜਾ ਜਿਹਾ।
ਬੱਟ ਉਹ ਵੀ ਪੋਲੀ ਰਹਿੰਦੀ ਫਿਰ ਇਹ। ਆਲੂ ਵਾਲਾ ਕੰਮ ਹੋ ਗਿਆ ਇਹ।
ਹਾਂ।
ਇਹ ਮੈਂ ਪੋਥੀ ਫੁੱਲੂਗੀ।
ਪੋਥੀ ਫੁੱਲੂਗੀ, ਟਾਈਮ ਮਿਲਦਾ।
ਬੜਾ ਫੁੱਲੂਗਾ ਇਹਦਾ।
ਜਗ੍ਹਾ ਜ਼ਿਆਦਾ ਮਿਲਦੀ ਆ।
ਹਾਂ। ਆਲੂ ਮਾ ਕੱਖ ਦਾ ਜਮਾ ਹੀ ਨਹੀਂ ਹੈਗਾ।
ਆਲੂ ਦਾ ਬਹੁਤ ਘੈਂਟ ਆ। ਬਾਕੀ ਬਰਸੀਨ ਨੂੰ ਹੁਣ ਲਾਤਾ ਹੁਣ।
ਮੈਂ ਵੀ ਛੱਡਣਾ
ਆਹ ਪਾਣੀ ਦੇ ਸਾਗ ਜਿਹਾ ਹੋ ਜਾਊਗਾ।
ਹੋ ਗਿਆ ਸਾਗ ਤਾਂ ਹੁਣ।
ਸਾਗ ਆ, ਪਾਣੀ ਲੈ ਸਾਗ ਖਾਣੇ ਕੋ ਹੋ ਜਾਊਗਾ।
ਨਾਲੇ ਸਾਗ ਹੋ ਜਾਣਾ ਸਾਡਾ ਵੀ।
ਆਹ
ਕਹਿ ਰਹੇ ਬਸ ਸਾਡਾ ਤੋੜੀ ਆ ਮੈਂ, ਉਹ ਹੋ ਗਿਆ।
ਸਾਗ ਤਾਂ ਉਧਰ ਹੈਗਾ, ਉਹ ਦੇਖ।
ਸਾਗ ਤਾਂ ਬਹੁਤ ਹੈ, ਸਾਗ ਆਪਣੇ ਮੰਡਵਾਂ ਹੋਇਆ ਪਿਆ।
ਲੈ।
ਹਾਂ, ਉਹਦੇ ਮੈਂ ਗੰਦਲ ਵਾਲਾ ਨਾਲੇ ਐਨ। ਜਿਹੜਾ ਰਾਏ ਦਾ ਡੱਕਾ ਜੰਮਿਆ ਹੋਇਆ ਕੋਈ ਕੋਈ, ਬਹੁਤ ਕੰਮ ਦੀ ਗੰਦਲ ਹੈ। ਮੋਟੀ ਗੰਦਲ।
ਬਾਕੀ ਡੈਡੀ ਕਹਿੰਦਾ ਇਹ ਚ, ਕਹਿੰਦਾ ਹਲੇ ਜਿਹੜੀ ਸਪਰੇਅ ਕਰਾਈ ਤੀ ਆਪਾਂ ਨੇ, ਵੀ ਚੌੜਾ ਪੱਤਾ ਨਹੀਂ ਗਿਆ ਇਹ ਚੋਂ।
ਚੌੜੇ ਪੱਤੇ ਵਾਲੀ ਪਾਈ ਤੀ?
ਹਾਂ, ਹਾਂ, ਪਾਈ ਤੀ। ਮੈਂ ਆਪਾਂ ਪਿਛਲੀ ਵਾਰ ਵੀ ਆਪਾਂ ਪੱਤਾ ਚੌੜਾ ਪੱਤਾ।
ਹੈਗਾ ਏ।
ਜਦ ਆਪਾਂ ਨੇ ਪਿਛਲੀ ਵਾਰ ਉਹ ਲਾਇਆ ਤਾਂ, ਪਾਣੀ ਲਾਇਆ ਤਾਂ, ਜਾ ਗਿਆ ਤਾਂ ਇਹ। ਕਿ ਨਹੀਂ?
ਹੈਗਾ ਚੌੜਾ ਪੱਤਾ, ਚੌੜਾ ਪੱਤਾ ਹੀ ਆ। ਆਹ ਸਾਰਾ ਚੌੜਾ ਪੱਤਾ। ਗੁੱਲੀ ਡੰਡਾ ਹੈ ਨਹੀਂ।
ਗੁੱਲੀ ਡੰਡਾ ਨਹੀਂ ਹੈਗਾ।
ਗੁੱਲੀ ਡੰਡਾ ਨਹੀਂ ਹੈਗਾ ਦਾਣਾ ਵੀ। ਹੈ ਨਾ? ਤਾਂ ਨਹੀਂ ਜਿਹੜਾ ਦਿਖਦਾ ਇਹ ਚੌੜਾ ਪੱਤਾ ਹੈਗਾ ਜੰਮਦਾ ਵੀ ਸਾਲਾ। ਚੱਲ ਹੁਣ ਪਾਣੀ ਦਾ ਪਤਾ ਲੱਗ ਜੂਗਾ ਮਰਦਾ ਕਿ ਨਹੀਂ ਮਰਦਾ।
ਪਿਛਲੀ ਵਾਰ ਵੀ ਐ ਹੋਇਆ, ਮੈਨੂੰ ਯਾਦ ਆ। ਆਪਾਂ ਆਪਾਂ ਗਾਹ ਪਾਈ ਗਏ।
ਉਦੋਂ ਮਰ ਗਿਆ ਤਾਂ।
ਪਾਣੀ ਤੇ ਹਾਂ, ਖਤਮ ਹੋ ਗਿਆ ਤਾ। ਬਾਕੀ ਦੇਖੋ ਹੁਣ।
ਚੱਲ ਲੱਗ ਜੂ ਪਤਾ ਪਾਣੀ ਵੀ ਹੁਣ ਇਹਨੂੰ ਮੰਨ ਕੇ ਚੱਲ ਤੂੰ 5-4 ਦਿਨ ਨਹੀਂ ਲੱਗੇ ਜਾਣਾ।
ਪਾਣੀ 3 ਨੂੰ ਬੀਜੀ ਆ, 20 ਦਿਨ ਲਾ ਲਾ 23 ਨੂੰ।
ਹਾਂ।
ਆ ਅੱਜ 17, 18 ਹੋ ਗਈ।
ਬਸ।
5 ਦਿਨ ਹੋਰ ਆ।
23 ਨੂੰ, 23 ਤੇ ਆਓ, 23, 24 ਲਾ।
5 ਦਿਨ ਹੋਰ ਆ, ਫਿਰ ਪਾਣੀ ਛੱਡ ਦੇਣਾ।
ਹੋਰ ਕਿਆ। ਠੀਕ ਹੈ।
ਚਲੋ ਫਿਰ ਚੱਲੀਏ।
ਦੇਖੀਏ ਫਿਰ ਹੁਣ ਹੋਰ ਕੰਮ ਧੰਦਾ ਕੋਈ।
ਦੇਖਦੇ ਆ।
ਮੈਂ ਵੀ ਦੇਖਦਾ ਪਾਣੀ ਛੱਡਣਾ ਯਾਰ ਮੈਂ ਵੀ।
ਕਿੱਥੇ?
ਬਰਸੀਨ ਨੂੰ ਇਹ ਸੁੱਕਾ ਪਿਆ ਹੈ ਨਾ, ਇਹ ਧੁੱਪ ਚੁਭਣ ਲੱਗ ਗਈ। ਹੈਂ?
ਮੈਂ ਤਾਂ ਨਹਾ ਕੇ ਗਿਆ ਜਾਂਦਾ ਹੋਇਆ।
ਉਰੇ?
ਕੋਸਾ ਪਿਆ ਪਾਣੀ ਜਮੀ, ਠੰਡਾ ਹੀ ਨਹੀਂ ਹੋਇਆ।
ਮਾਰ ਚੁੱਭੀ ਤੂੰ ਵੀ ਮਾਰਨੀ।
ਹਾਂ, ਚੁੱਭੀ ਨਹੀਂ ਮਾਰਨੀ ਹੁਣ। ਚੁੱਭੀ ਮਾਰੂੰਗੇ ਸ਼ਾਮ ਨੂੰ ਇਹਨਾਂ ਪੈਣ ਲੱਗੇ। ਤੇਰਾ ਆਹ ਹੁਣ ਮੇਰੀ ਗੱਲ ਸੁਣ ਲੈ, ਹੁਣ ਪਸੀਨ ਨੂੰ ਮੈਂ ਵੀ ਭਰ ਦਵਾਂ, ਫੇਰ ਸਰੀਏ ਬੱਤ ਆਏ ਤੇ ਰੇ। ਅੱਧਾ ਥੈਲਾ ਪਿਆ ਹੈ, ਯੂਰੀਏ ਦਾ ਪੱਥਰ ਬਣਿਆ ਪਿਆ। ਜੇ ਨੱਕੇ ਮੂਹਰੇ ਸੁੱਟ ਦਵਾਂ।
ਬਰਸੀਨ ਦੇ ਨਾਲ?
ਹਾਂ।
ਸਿੱਟ ਦੇ, ਦੇਖ ਲੈ।
ਹਨਾ? ਨੱਕੇ ਮੂਹਰੇ ਸੁੱਟ ਦੇ, ਉਹਨੂੰ ਦੋ ਟੋਟੇ ਕਰ ਲੈਣਾ, ਇੱਕ ਕਿਆਰੇ ਦੇ ਵਿੱਚ ਸੁੱਟ ਦੇ, ਦੂਏ ਛੱਡੂ, ਦੂਏ ਦੇ ਨੱਕੇ ਮੂਹਰੇ ਰੱਖ ਦੂੰਗਾ।
ਭੋਰੇ ਲੈਣੇ ਆ, ਕਿੰਨਾ ਕੁ ਕੈੜਾ ਹੋਇਆ ਵਾ।
ਕੈੜਾ ਪੱਥਰ ਬਣ ਗਿਆ ਉਹਦਾ।
ਫਿਰ ਸਿੱਟ ਦੇ।
ਇਹ ਚੱਲ ਦੇਖ ਲੂੰਗੇ, ਭੋਰ ਕੇ ਕਿਤੇ ਹੋਰ ਕੰਮ ਹਾਂ, ਕਿਤੇ ਮੂਹਰੇ ਮੂਹਰੇ ਚਲੇ ਜਾਵੇ।
ਤਰੀਕਾ ਹੀ ਹੈ ਵੀ ਭੁਰਦਾ ਹੋਵੇ ਠੀਕ ਆ। ਇਹੀ ਚੱਕਰ ਆ ਨਾ।
ਹਾਂ।
ਜਿਹੜਾ ਦੂਆ ਹੁੰਦਾ ਉਹਨੇ ਪਾਣੀ 'ਚ ਖੁਰ ਜਾਣਾ, ਹੁਣ ਜਿਹੜਾ ਕੈੜਾ ਏ ਉਹਨੇ ਖੁਰਨਾ ਵੀ ਆ।
ਖੁਰਤਾ ਜਾਣਾ ਉਹਨੇ।
ਖੁਰਨਾ ਔਖਾ ਉਹਨੇ।
ਨਾ, ਖੁਰ ਜਾਣਾ ਜਦੀ।
ਘੱਟ ਵੱਧ ਹੋ ਜਾਣਾ ਉਹਨੇ।
ਖੁਰ ਜਾਣਾ ਜਦੇ। ਤੇ ਉਹਨੇ ਮੂਹਰੇ ਹੀ ਸਾਲਾ ਕੰਮ ਜਿਹਾ ਕਰ ਦਿਓ ਕਿਤੇ ਆਪਣਾ।
ਨਹੀਂ, ਆਹੋ ਭਾਈ।
ਠੀਕ ਨਹੀਂ ਗੱਲ?
ਜ਼ਿਆਦਾ ਮਾਰ ਪਾਊਗਾ।
ਹਾਂ, ਜਾਂ ਫਿਰ ਜ਼ਿਆਦਾ ਤਕੜੀ ਫਸਲ ਹੋਵੇ, ਉਹਦਾ ਸੁੱਟ ਦੇ, ਉਹ ਵੱਖਰੀ ਗੱਲ ਨਹੀਂ, ਉੱਥੇ ਸੁੱਟੂੰਗਾ ਜਵੀ ਮੈਂ ਲਿਜਾ ਕੇ।
ਆ। ਭਰ ਲੈਂਦੇ ਆ। ਚਲ ਠੀਕ ਹੈ।
ਜਵੀ ਹੁਣ ਤਕੜੀ ਆ, ਰੈਡੀ ਹੋ ਗਈ ਜਵੀ।
ਹਾਂ।
ਉਹਦੇ ਮੈਂ ਸੁੱਟ ਦੂੰਗਾ। ਉਹ ਫਿਰ ਤਕੜੀ ਆ, ਝੱਟ ਝੱਲ ਵੀ ਜਾਊਗੀ, ਪਸੀਨ ਨੇ ਕਿੱਥੇ ਝੱਲਣੀ ਹੈ? ਹਾਂ। ਹਾਂ ਕਿ ਨਹੀਂ?
ਚਲੋ ਭਾਈ।
ਚੱਲ ਭਾਈ ਚੱਲੀਏ।
ਛੱਡਤਾ ਪਾਣੀ ਹੈ?
ਛੱਡਤਾ। ਮੈਂ ਭਰ ਦਵਾਂ ਇਹਨੂੰ। ਕੱਲ੍ਹ ਦਾ ਕਾਲੀਆਂ ਜਿਹਾ ਖਾਂਦਾ ਤਾ ਮੈਂ ਵੀ ਭਰਾਂ ਭਰਾਂ, ਇੰਨੇ ਥੋੜਾ ਲੈਟ ਨਾ ਟਾਈਮ ਹੋ ਗਿਆ ਜਾਨੂੰ, ਟਾਈਮ ਜਿਹਾ ਲੱਗਿਆ।
ਬਰਸੀਨ ਨੂੰ ਛੱਡਿਆ ਪਾਣੀ ਹੁਣ ਤਾਂ?
ਬਰਸੀਨ ਨੂੰ। ਭਰ ਦੇਣਾ ਇਹਨੇ ਘੰਟੇ 'ਚ।
ਇੱਧਰ ਸਰੋਂ ਆ?
ਤੂੜੀ ਆ।
ਤੂੜੀ ਆ।
ਤੂੜੀ ਦੀ ਵਾਢ ਛੇਤੀ ਹੁੰਦੀ ਗੱਗੇ।
ਉਹ ਛੇਤੀ ਹੋ ਜਾਂਦੀ ਆ।
ਜੇ ਦੂਈ ਤੇਰੀ, ਦੂਈ ਵਾਢ ਜਦ ਨੂੰ ਹੋਣੀ ਹੈ, ਉਹ ਤੇ ਮੰਨ ਕੇ ਚੱਲ 20 ਦਿਨ ਪਹਿਲਾਂ ਤਿਆਰ ਹੋ ਜਾਂਦੀ ਪਹਿਲਾਂ ਇਹ ਤੂੜੀ ਵਾਲੀ ਵਾਢ।
ਬਰਸੀਨ ਸਿੱਟਿਆ ਹੋਇਆ ਫਿਰ?
ਹੈਂ?
ਸਿੱਟਿਆ ਹੋਇਆ ਬਰਸੀਨ ਇਹ ਚ?
ਬਰਸੀਨ ਪਾਇਆ ਹੋਇਆ ਥੱਲੇ, ਪਰ ਬਰਸੀਨ ਚ ਤੂੜੀ ਸੁੱਟਤਾ।
ਦੇਸੀ ਬਰਸੀਨ ਪਾਇਆ ਹੋਇਆ ਨਾ ਇਹ ਚ ਕਰਨਾ।
ਹੈਂ, ਇਹਦੇ ਵਿੱਚ ਦੂਆ ਹਾੜੂ।
ਹਾੜੂ ਇਹ ਚ।
ਹਾਂ।
ਦੂਆ ਦੇਸੀ ਆ।
ਦੂਆ, ਦੂਆ। ਇਹਨੇ ਪਹਿਲਾਂ ਹੋਣਾ ਦੇਖੀਂ ਵੱਢ ਨੇ। ਯਾਨੀ ਇਹਨੇ ਵੱਢ ਹੋ ਜਾਣਾ, ਜਾਨੂੰ ਕਿਆਰਾ ਇਹ 15-20 ਦਿਨ ਕੱਢੂ ਜਿਹੜਾ ਮਹੀਨਾ। ਜਾਨੂੰ ਦੂਈ ਵਾਢ ਨੇ ਹੋਣਾ ਫਿਰ। ਉਹ ਪਾਲੇ ਕਿਆਰੇ ਨੇ। ਜਿਹੜੇ ਮੈਂ ਨਹੀਂ ਪਾਇਆ ਵਾ ਕੁਛ। ਇੰਨਾ ਫਰਕ ਪੈ ਜਾਂਦਾ ਤੂੜੀ ਦਾ। ਤੂੜੀਆ ਛੇਤੀ ਤਿਆਰ ਹੁੰਦਾ।
ਮੇਰੀ ਸਰੋਂ ਪਾ ਹੋ ਗਈ, ਉਹ ਕੌੜੀ ਆ।
ਉਹ ਤਾਂ ਬਾਥੂ ਸਰੋਂ ਪਾਤੀ ਹੋਣੀ ਦੂਈ, ਸਾਗ ਵਾਲੀ।
ਸਾਗ ਵਾਲੀ।
ਉਹ ਥੋੜੀ ਕੌੜੀ ਹੁੰਦੀ ਉਹ ਤਾਂ।
ਕੌੜੀ ਆ ਉਹ।
ਹੋ ਗਈ?
ਹਾਂ?
ਹੋ ਗਈ?
ਮੈਂ ਤਾਂ ਵੱਢਦਾ।
ਕੌੜੀ ਹੁੰਦੀ ਆ ਬਹੁਤ।
ਜਵੀ ਚ ਪਾਈ ਹੋਈ ਮੈਂ।
ਹਾਂ, ਉਹ ਬਰਸੀਨ ਵੀ ਮਾਰ ਲੈਂਦੀ ਆ, ਉਹਦਾ ਪੱਤਾ ਬਹੁਤ ਚੌੜਾ ਹੁੰਦਾ।
ਬਰਸੀਨ ਚ ਨਹੀਂ ਪਾਈ ਹੋਈ।
ਹਾਂ।
ਜਵੀ ਚ ਪਾਈ ਹੋਈ ਆ।
ਅੱਛਾ, ਜਵੀ ਚ ਪਾ, ਉਹ ਕਾਹਨੂੰ ਪਾਉਣੀ ਤੇ ਦੂਈ ਪਾਉਣੀ ਸੀ। ਰਾਇਆ ਪਾਉਣਾ ਤਾਂ।
ਪਾ ਤੀ ਜਦ ਪਾਊਗੀ।
ਕਹਿੰਦਾ ਪਾਊਗੀ। ਪੁੱਛ ਲੇਗਾ ਕਿਸੇ ਨੂੰ।
ਨਵਾਂ ਨਵਾਂ ਕਿਸਾਨ ਆ ਹਲੇ।
ਨਵਾਂ ਕਿਸਾਨ ਆ ਹਲੇ, ਪਤਾ ਨਹੀਂ ਲੱਗਦਾ।
ਹੌਲੀ ਹੌਲੀ ਸਮਝ ਆਊਗੀ।
ਹੌਲੀ ਹੌਲੀ ਲੀਹ ਤੇ ਚੜੂਗਾ ਇਹ।
ਕੰਧਾਂ ਦੇ ਕੰਨ ਹੁੰਦੇ ਆ, ਕੰਧਾਂ ਨੂੰ ਮਾਰ ਕੇ ਮਾਜਾ ਠੋਲਾ ਮਾਰ ਦੇ ਕੰਧ ਨੂੰ ਵੀ।
ਹਾਂ, ਵੀ ਪਾਵਾਂ ਕਿ ਨਾ ਪਾਵਾਂ?
ਇੰਨੇ ਬੰਦੇ ਸਾਰੇ ਦੂਰ ਰਹਿੰਦਾ ਬੰਦੇ ਇਹਨੇ।
ਡੰਗਰਾਂ ਨੂੰ ਫਿਰ ਉਹ ਲੱਗ ਜਾਂਦੀ ਮੋਕ ਨਾ।
ਤੂੰ ਕੜਤਨ ਹੁੰਦੀ ਐ, ਡੰਗਰ ਘੱਟ ਖਾਂਦੇ ਇਹਨੂੰ, ਹੋਰ ਕੁਛ ਨਹੀਂ।
ਤੂੜੀ ਲਾ ਕੇ ਖਾਈ ਜਾਂਦੇ ਆ।
ਉਹ ਤਾਂ ਖਾਣੀ ਆ ਉਹਨਾਂ ਨੇ, ਥੋੜੇ ਕੱਖ ਕਿਹੜੇ ਆ। ਉਹ।
ਉਹ ਤਾਂ ਖਾਣਾ ਹੀ ਹੈ।
ਹੂੰ।
ਮਰਦੀ ਨਾ ਅੱਕ ਚੱਕੇ, ਕਹਿੰਦਾ ਮਰਦੀ ਨਾ ਅੱਕ ਚੱਬਿਆ ਉਹ ਕੰਮ ਹੋਇਆ ਹੈ ਬਈ।
ਇਹ ਤਾਂ ਗੰਨਾ ਚੱਲਦਾ। ਕਿੱਧਰ?
ਉਹ ਅੱਗੇ
ਗੰਨਾ ਤਾਂ ਮੈਂ ਵੀ ਪਾਉਣਾ ਹੈ।
ਗੰਨਾ ਮਹੀਨਾ ਹੋ ਗਿਆ ਮੈਂ ਤੇਰੇ ਗੰਨਾ, ਮੈਂ ਕਹਿੰਦਾ।
ਕਹਿੰਦਾ ਮਰਦੀ ਨਾ ਅੱਕ ਚੱਕਿਆ ਚੱਬਿਆ, ਉਹਨਾਂ ਦਾ ਕੋਈ ਖਾਣਾ ਤਾਂ ਹੋਊਗਾ ਹੁਣ।
ਮੈਂ ਵੀ ਗੰਨਾ ਹੀ ਪਾਉਣਾ ਵਿੱਚ। ਗੰਨਾ ਮੈਂ ਤਾਂ ਹੀ ਖਾਈ ਜਾਂਦੀ ਆ।
ਗੰਨਾ ਮਿੱਠਾ ਹੈ ਤਾਂ ਹੀ ਖਾਈ ਜਾਂਦੀ ਫਿਰ। ਇਹ ਕੜਤਣ ਹੋ ਜਾਂਦੀ ਹੈ। ਇਹ ਸਾਗ ਨੂੰ ਠੀਕ ਹੈ।
ਹਾਂ।
ਇਹ ਸਾਗ ਹੀ ਤਾਂ ਦੇਖ ਲੈ ਤੂੰ, ਗਾਹਾਂ ਥਾਈ ਚੱਲਦਾ ਖੀਰ ਥਾਈ।
ਹੂੰ।
ਜਿਹਦੇ ਟਹਿਣੀਆਂ ਤੋੜੀ ਆ, ਸਾਗ ਨਵਾਂ ਫੁੱਟੀ ਜਾਣਾ ਇਹਨੂੰ,
ਗੰਨਾ ਸਾਲਾ
ਹੂੰ।
ਜਿਹੜੀ ਸਰੋਂ ਹੁੰਦੀ ਆ ਇਹ।
ਗੰਨੇ ਦੇ ਗਾਹਕ ਆਲੇ ਭਾਈ।
ਹਾਂ,
ਮੈਂ ਕਿਹਾ ਭਾਈ ਭਈਏ ਦੇ ਲਿਆਓ, ਵੱਢ ਲਿਓ।
ਕਹਾ ਕਦ ਵੱਢਣੇ ਕਾ, ਵੱਢਣਾ ਕਦ ਹੈ?
ਜਾਂ ਮਰਜੀ ਵੱਢਣਾ। ਮੈਂ ਕਿਹਾ ਭਈਏ ਲਿਆਓ ਭਾਈ, ਭਈਏ ਨੀ ਸਾਡੇ ਪੈ ਗਏ।
ਜਦ ਮਰਜੀ ਦਾ ਮਤਲਬ ਨਹੀਂ ਕਿ ਹੁਣ ਵੱਢੋ, ਮੈਂ ਕਣਕ ਦਾ ਬੀਜਾਂ।
ਆਹ ਹੁਣ ਮੈਂ ਤਾਂ ਵੱਢ ਲੈਣਾ ਸਾਰਾ ਯਾਰ, ਮੈਂ ਤਾਂ ਮੁਕਾ ਦੇਣਾ।
ਕਿੰਨਾ ਇੱਕ ਖੇਤ ਹੋ ਗਿਆ ਖਾਲੀ ਕਿ ਨਹੀਂ?
ਜਾ ਕੇ ਦੇਖੀ ਕਿ ਕਰਿਆ ਕਿਹੜਾ ਗਿਆ।
ਹਾਂ,
ਹਾਂ, ਮੁਕਾ ਦੇਣਾ ਇਸ ਤੋਂ।
ਇੱਕ ਖੇਤ ਹੋਇਆ ਖਾਲੀ, ਇੱਕ ਪੱਧਰ ਤੇ ਲੱਗਣਾ ਦਾ।
ਰੋਜ਼ ਰੇੜਾ ਟੁੱਕ ਹੁੰਦਾ ਏ ਸਵੇਰੇ ਸ਼ਾਮ।
ਉਹ ਇਹਦਾ ਟੁੱਕ ਹੁੰਦਾ ਹੈ, ਵੇਚਿਆ ਵੀ ਹੈਗਾ ਮੈਂ ਕਹਿੰਦਾ ਉਹਨੇ।
ਕਣਕ ਵੀ, ਕਣਕ ਨਹੀਂ ਬੀਜਣੀ ਚ,
ਹਾਂ,
ਸਰੋਂ।
ਕਣਕ ਹੀ ਬੀਜਣੀ ਵੈਸੇ, ਸਰੋਂ ਦਾ ਲੇਟ ਹੋ ਗਈ।
ਸਰੋਂ ਤਾਂ ਲੇਟ ਹੋ ਗਈ ਹੁਣ।
ਕਣਕ ਬੀਜ ਦੇਵੇ, ਕਣਕ ਨੂੰ ਬਹੁਤ ਟਾਈਮ ਹੈ ਯਾਰ। ਜਾਂ
ਬਾਕੀ ਸਰੋਂ ਲੋਡ ਆਈ, ਸਰੋਂ ਵੀ ਛੱਡ ਦੇਣੀ ਅਸੀਂ, ਸਾਨੂੰ ਕਿਆ।
ਸਰੋਂ ਚੱਲ ਸਰੋਂ ਵੀ ਹੋ ਜੂਗੀ, ਜਿਹੜੀ ਕਣਕ ਠੀਕ ਆ ਹੁਣ ਲੇਟ ਵੀ ਹੈਗੇ ਬਹੁਤ।
ਹੂੰ ਹੂੰ ਲੇਟ ਵੀ ਤਾਂ ਵਾਧੂ ਆ, ਕਣਕ ਦਾ ਵਾਧੂ ਆ।
ਹਾਂ, ਕਣਕ ਵੀ ਤੇ ਤੂੜੀ ਵੀ ਹੋਊਗੀ ਘਰ ਦੀ,
ਹੂੰ।
ਹੂੰ।
ਤੂੜੀ ਦਾ ਰੇਟ ਵੀ ਵੱਧ ਗਿਆ ਹੁਣ।
ਐਤਕੀ ਕਣਕ ਮਹਿੰਗੀ ਭਾਈ।
650 ਰੁਪਏ ਉਰੇ ਕਹਿਣ ਲੱਗ ਗਏ, 700 ਪਿੰਡ ਆਪਣੇ। ਕੱਲ ਆਏ ਵੇ ਤੇ ਤੁਲਮੀ ਫਿਰ ਘਰ ਤੇ ਹੀ ਤੁਲਮੀ 650 ਨੂੰ 700 ਨੂੰ ਲੈ ਲੈਣੀ ਉਹਨਾਂ ਨੇ।
ਕਣਕ ਨੂੰ ਟਾਈਮ ਲਈ ਬਹੁਤ ਪਿਆ।
650 ਉਹਨਾਂ ਨੇ ਆਪਣੇ ਮੂੰਹ ਕਿਹਾ ਹੈ। ਹੋ ਜੇ ਪਰ 800 ਮੰਗਿਆ, 700 ਨੂੰ ਤਾਂ ਚੱਕੂਗਾ ਹੀ।
ਹੂੰ।
ਠੀਕ ਨਹੀਂ ਗੱਲ? ਜੇ 650 ਬੰਦਾ ਆਪਣਾ ਮੂੰਹ ਕਹਿੰਦਾ ਉਹ
ਹੂੰ।
ਫਿਰ ਠੀਕ ਨਹੀਂ। ਐਸੋ ਨਾ ਗੰਨਾ ਖੜਨਾ ਨਾ ਤੂੜੀ ਖੜਨੀ, ਇਹ ਤੈਨੂੰ ਦੱਸਤੀ।
ਕੁਛ ਨਹੀਂ ਖੜਨਾ।
ਪਰ ਰੋਲੇ ਜਿਹੜੇ ਰੋਲੇ ਹੜਾ ਕਰਕੇ ਵੀ ਹੋ ਗਿਆ, ਕੱਖ ਉਹ ਘੱਟ ਹੈ, ਸਮਝੇ?
ਨਹੀਂ ਖੜਨਾ। ਉਹ ਹੜਾਂ ਕਰਕੇ ਹੋ ਗਿਆ ਨਾ ਕੰਮ। ਹੂੰ।
ਕੱਖ ਗੰਨਾ ਹੁੰਦਾ।
ਲੈ ਹਰਿਆਈ ਦੀ ਮਾਰੋ ਮਾਰ ਪੁੱਛਾ।
ਹਰਿਆਈ ਦੀ ਪੂਰੀ ਪੁੱਛ ਹੈ।
ਚੰਨੇ ਨੇ ਵੀ ਤੇ ਚੀਨੇ ਨੇ ਵੀ ਤੇ ਲੱਤੀ ਸੀ।
ਹਾਂ,
1000 ਰੁਪਏ ਦਿੱਤਾ ਇੰਨਾ ਕਿਥੋਂ 1000 ਰੁਪਏ ਨੂੰ।
ਬਿਸਬਾ ਬਿਸਬਾ ਫੇਰ
ਹੂੰ। 1000 ਰੁਪਏ ਨੂੰ ਇੱਕ ਵਾਰ ਨਾਲੇ।
ਫੇਰ ਹਰਿਆਈ ਦਾ ਹੁਣੀ ਉਹ ਪੁੱਛ।
ਹੂੰ।
ਹੁਣ ਆਏ ਆ, ਹੁਣ ਸਾਡੇ ਡੰਗਰ ਵੀ ਕਿਆ ਕਰਨ, ਡੰਗਰਾਂ ਨੂੰ ਦੁੱਧ ਤਾਂ ਹੀ ਦਊਂਗੇ ਜੇ ਹਰਿਆਈ ਖਾਊਂਗੇ, ਨਹੀਂ ਦੁੱਧ ਤੋੜੀ ਜਾਂਦੇ ਆ ਉਹ, ਹੈ ਕਿ ਨਹੀਂ?
ਹੂੰ।
ਆਹੋ ਜਾਣੀ 10 ਦਿਨ ਸੀ ਰਹੀ।
ਜਿੰਨੇ ਨੇ ਮੇਰੀ ਉਹ ਮੁੱਕਣੀ ਆ ਜਵੀ ਇੰਨੇ ਪਸੀਨ ਹੋ ਜਾਣਾ।
ਬਸ ਫਿਰ ਕਿੰਨੀ ਕੁ ਬੀਜੀ ਵੀ ਤਾਂ ਇਹ
ਮੈਂ ਉਹ ਦਵਾੜ ਸੜਕ।
ਜਿਹੜਾ ਸੜਕ ਤੇ ਇੱਧਰ ਦਾ ਅੱਛਾ ਉਹ ਬੀਜਿਆ ਵਾ ਤਾਂ।
ਹੂੰ। ਅੱਧਾ ਬਸੀਨ ਬੀਜਿਆ ਹੋਇਆ, ਅੱਧੀ ਜਵੀ ਬੀਜੀ ਹੋਈ ਹੈ।
ਹਾਂ, ਠੀਕ ਹੈ, ਠੀਕ ਹੈ।
ਜਵਾ ਬੀਜਿਆ ਜਵਾ।
ਰੇਟ ਤਾਂ ਮਿਲਣੀ ਹੈ ਬਾਈ, ਹਰਿਆਈ ਹੈ ਨਹੀਂ, ਹਰਿਆਈ ਨਹੀਂ ਹੈਗੀ।
ਦੋ ਕੁ ਵਾਢਾਂ ਲੈ ਕੇ ਵੱਢ ਦੇਣਾ। ਇਹ ਹੈ ਨਹੀਂ ਰੇ।
ਹੁਣ ਮੱਕੀ ਆਉਂਦੀ, ਮੱਕੀ 400-500 ਰੁਪਏ ਕੁਇੰਟਲ ਆ ਕਹਿੰਦੇ, ਜਿਹੜੀ ਮੱਕੀ ਆਉਂਦੀ ਹਰੀ ਹੁਣ ਚਾਰ ਵਾਲੀ, ਚਾਰੇ ਵਾਲੀ ਹੁਣ ਜਦ ਲੱਗਦੀ ਆ ਮੱਕੀ ਆ ਜਿਹੜੀ ਬਹੁਤ ਕੰਮ ਦੀ ਲਹਿਰੀ ਪਈ ਹੈ।
ਹੂੰ। ਹੂੰ।
ਆਵੇ ਰੇਟ ਹੋਣਾ ਉਹਦਾ। ਇੱਥੋਂ ਤਾਂ ਚਾਰ ਵੀ ਨਹੀਂ ਹੈਗਾ, ਚਾਰ ਵੀ ਚੱਕ ਹੋ ਗਿਆ ਹੜਾ ਕਰਕੇ।
ਕੁਛ ਵੀ ਨਹੀਂ ਆਇਆ।
ਕਹਿੰਦਾ ਟਰੈਕਟਰ ਵੇਚਣਾ ਸੀ ਕਹਿੰਦਾ।
ਕਿਹੜਾ ਫੋੜ ਵੇਚਣਾ ਕਹਿੰਦੇ? ਹਾਂ, ਵੇਚਣਾ ਹੈ ਜਿਹੜਾ ਆਪ ਦੂਆ ਹੈ ਨਵਾਂ,
ਵੇਚਣਾ
ਤਿਆਰ ਹੋਇਆ ਹੋਇਆ।
ਨਵਾਂ। ਅੱਛਾ, ਤਿਆਰ ਹੋਇਆ ਜਿਹੜਾ।
ਨਵਾਂ ਫੋੜ। ਹਾਂ, ਤਿਆਰ ਹੋਇਆ ਵਾ ਜਿਹੜਾ
ਹੈ ਕੋਈ ਗਾਹਕ?
ਹੈ।
ਹੈ ਕੋਈ ਗਾਹਕ?
ਗਾਹਕ ਤਾਂ ਹੋਊਗਾ ਹੀ ਯਾਰ, ਆਪਾਂ ਨੂੰ ਵੀਡੀਓ 'ਚ ਪਾਉਣਾ ਉਹ।
ਤੇ ਕੱਲ੍ਹ ਨੂੰ ਪਾਉਂਦੇ ਫੋਟੋ ਫਿਰ।
ਕੱਲ੍ਹ ਨੂੰ ਪਾਉਂਦੇ ਆ ਫੋਟੋ ਵਿੱਚ, ਵੀਡੀਓ ਤੇ ਪਾ ਲੈਣਾ, ਵੇਚਣਾ ਆਪਾਂ ਨੇ ਉਹ।
ਤੁਹਾਨੂੰ ਭਾਈ ਕੱਲ੍ਹ ਦਿਖਾਉਣੇ ਆ ਵੀ।
ਹਾਂ।
ਲੈਣਾ ਸ਼ੌਂਕੀ ਬੰਦੇ ਨੇ ਉਹ।
ਹਾਂ, ਸੌ
ਨਹੀਂ, ਸ਼ੌਂਕੀ ਨੂੰ ਕੰਮ ਲਵੇ ਪੂਰਾ।
ਨਾ ਨਾ, ਕੰਮ ਤਾਂ ਲੱਭੇ ਉਹ
ਟੌਰੀ ਫੈਟ ਪੂਰਾ ਟਰੈਕਟਰ।
ਹਾਂ ਹਾਂ,
ਟੋਰੀਫਾਈਡ ਆ।
ਪੂਰਾ ਮੋਡੀਫਾਈ।
ਪੈਸਾ ਚੰਗਾ ਲੱਗਿਆ ਬਾ। 10 ਲੱਖ ਦਾ ਤਿਆਰ ਹੁੰਦਾ, 8 7 7 8 ਲੱਖ ਦਾ ਤਿਆਰ ਹੁੰਦਾ ਟਰੈਕਟਰ ਇਹ ਤਿਆਰ ਕਰਾਉਣਾ।
ਹੂੰ ਹੂੰ।
ਉਹ ਤਕੜਾ ਯਾਰ।
ਤੇ ਸਾਰਾ ਕੁਝ।
ਪ੍ਰੈਸ਼ਰ ਪ੍ਰੂਸ਼ਰ ਸਭ ਕੁਝ, ਬ੍ਰੇਕਾਂ ਦੂਈਆਂ ਐ ਫਾਰਮ ਟੈਕ ਦੀਆਂ।
ਹੂੰ।
ਚਾਹੇ ਕਰਦੇ ਸ਼ਾਮ ਨੂੰ ਕੱਢ ਦੇ ਟਰੈਕਟਰ ਫਿਰ, ਅੱਜ ਪਾਪਾ ਪਾਏ ਦਾ।
ਧੋਣੇ ਵਾਲਾ ਮਾੜਾ ਜਿਹਾ ਹੁਣ ਉਹ ਗਰਦਾ ਜਿਹਾ ਪਿਆ ਪਿਆ
ਧੋਣੇ ਨੂੰ ਕਿਹਾ ਆਪਾਂ ਦਿਖਾ।
ਉਹ ਚੱਲਦਾ ਦਿਖਦਾ ਹੀ ਵੀਡੀਓ 'ਚ।
ਰੋਜ਼ ਤਾਂ ਦਿਖਦਾ ਵੀਡੀਓ ਚ ਉਹ।
ਆ, ਵੀਡੀਓ ਤਾਂ ਦਿਖਦਾ ਹੀ ਆ ਆਪਾਂ ਨੂੰ।
ਆਪਾਂ ਉਹ ਦਿਖਾਣਾ ਭਾਈ ਵੀ ਇੰਨੀ ਮੰਗ ਆ, ਇੱਕ ਵਾਰ ਸ਼ਾਮ ਨੂੰ ਕੱਢ ਕੇ, ਠੀਕ ਨਹੀਂ?
ਹਾਂ ਆਹੋ, ਨਹੀਂ ਕੱਲ੍ਹ ਨੂੰ ਪਾ ਦੂੰਗੇ ਜੇ ਅੱਜ ਨਾ ਪਈ।
ਨਹੀਂ, ਅੱਜ ਪਰ ਕੱਲ ਨੂੰ ਕੁਛ ਹੋਰ ਕਰਦਾ।
ਹਾਂ,
ਕੱਲ ਨੂੰ ਇੱਕ ਟਰੱਕ ਵਿਕਦਾ
ਟਰੱਕ।
ਆ। ਦੁਕਾਨ ਹੈ ਨਹੀਂ ਆਪਣੇ ਦੁਕਾਨ ਵਾਲੇ ਕੌਣ ਆ?
ਹਾਂ,
ਆਹਾ, ਮਠਿਆਈ ਵਾਲੇ ਆ।
ਲੱਖੀ ਨਹੀਂ।
ਅੱਛਾ ਆਹੋ, ਹਾਂ ਹਾਂ, ਦੂਈ ਛੋਟੇ ਛੋਟੇ ਟਿੱਪਰ ਜੇ
ਇਹਨਾਂ ਕੋਲ ਹੈ ਨਹੀਂ ਹੁਣ। ਇਹ ਕਹਿੰਦੇ ਹਾਂ,
200 ਫੁੱਟ ਵਾਲਾ।
200 ਫੁੱਟ।
ਇਹਨਾਂ ਦਾ ਹੁਣ ਕੰਮ ਇੱਧਰ ਵਧੀਆ ਹੈ। ਕਹਿੰਦੇ ਵੀ ਸਾਨੂੰ ਉੱਧਰ ਵੀ ਖੜਾ ਹੀ ਹੈ, ਕਹਿੰਦੇ ਵੀ ਸਾਲਾ ਔਖਾ ਹੋ ਜਾਂਦਾ ਫਿਰ।
ਹਾਂ, ਤੇ ਪਾ ਦਿੰਦੇ ਕਾ ਭਾਈ।
ਮੈਂ ਆਹੀ ਕਹਿੰਦਾ ਵੀ ਵਧੀਆ ਪਾ ਦੋ ਫਿਰ, ਕਿ ਲੋਡ ਹੋਈ ਬੰਦਾ ਲੈ ਜਾਊਗਾ, ਹਨਾ?
ਹਾਂ, ਨਾ ਨਾ, ਠੀਕ ਹੈ।
ਕੱਲ ਨੂੰ ਉਹ ਪਾ ਦਿੰਦੇ ਅੱਜ।
ਇਹਨਾਂ ਦੇ ਹੁਣ ਆਏ ਆ, ਪਹਿਲਾਂ ਤਾਂ ਕੰਮ ਇਹਨਾਂ ਦੇ ਇੱਕ ਪਾਸੇ ਤੇ ਉਧਰਲੇ ਪਾਸੇ ਹੀ ਤੇ, ਹੁਣ ਇੱਧਰਲੇ ਪਾਸੇ ਹੋ ਗਏ।
ਹੁਣ ਤਾਂ ਇੱਥੇ ਤੇ ਨਹੀਂ ਬਿੱਲ ਮਿਲਦਾ ਬਾਈ।
ਹੁਣ ਇੱਥੇ ਤੇ ਵੇਲ ਨਹੀਂ ਮਿਲਦਾ, ਹੁਣ ਟਿੱਪਰ ਕਿੱਥੇ ਚੱਲਣੇ ਆ?
ਆ ਮਠਿਆਈਆਂ ਦਾ ਸੀਜ਼ਨ ਆ ਹੁਣ, ਮਠਿਆਈਆਂ ਸੀਜ਼ਨ ਜ਼ਿਆਦਾ ਔਖਾ ਹੋ
ਮੈਚ ਖੇਲਣਾ ਬਹੁਤ ਔਖਾ ਹੁੰਦਾ ਸਾਡੇ ਨਾਲ। ਇਹ
ਹੋਰ
ਜਾਂਦਾ ਏ।
ਸੀਜ਼ਨ ਹੋਵੇ ਨਾ ਹੋਵੇ, ਇਹਨੂੰ ਟਾਈਮ ਨਹੀਂ ਮੈਂ ਦੇਖਿਆ।
ਇਹਨਾਂ ਦਾ ਤਾਂ ਸੀਜ਼ਨ ਹੈ ਰੋਜ਼
ਸੀਜ਼ਨ ਹੈ ਬਾਈ 24 ਘੰਟੇ।
ਨਾ ਨਾ, ਸੀਜ਼ਨ ਜ਼ਿਆਦਾ ਔਖਾ ਹੋ ਜਾਂਦਾ ਏ।
ਸੀਜ਼ਨ ਮਤਲਬ ਪਹਿਲਾਂ ਔਖਾ ਹੁੰਦਾ ਜਾਂ ਬੰਦੇ ਵਧਾ ਲੈਂਦਾ ਅਗਲੇ।
ਹੂੰ।
ਨਹੀਂ, ਦੋ ਤਿੰਨ ਦਿਨ ਤਾਂ ਹੁਣੀ ਸਰਦਾ ਦੁਕਾਨ ਪਰ ਹੈ ਕਿ ਨਹੀਂ?
ਹਾਂ,
ਫੇਰ
ਕੱਲ ਨੂੰ ਪਾਵੇ ਆ, ਅੱਜ ਟਰੈਕਟਰ ਬਦਲਦੇ ਆਪਾਂ।
ਦੇਖ ਲੈ।
ਅੱਜ ਟਰੈਕਟਰ ਸਾਹਿਬ ਸ਼ਾਮ ਨੂੰ ਦਿਖਾ ਦਾਂਗੇ ਬਾਈ, ਦੇਖ ਲਿਓ।
ਹੂੰ ਹੂੰ ਹਾਂ, ਹੈ ਫੀਡ ਕਾਹਨੂੰ ਹੈ?
ਕਿਆ ਬਿਠਾਇਆ ਨਾ ਮੂਰੇ ਫੀਟ ਦਾ ਟੋਟਾ। ਹੂੰ।
ਪਤਾ ਹੈ ਉਹ ਲਿਆਇਆ ਤੂੜੀ ਪਿਸਣੇ ਨੂੰ ਆਟਾ ਡੈਡ ਜਾਂ ਆਟਾ ਜਾਂ ਚੱਕੀ ਵਰਤੇ
ਹਰਸ਼ ਵੀ ਕਿੱਥੇ ਆ?
ਹਸ ਵੀ ਪੀਜੀਆਈ ਉਹ ਹੈ।
ਅੱਛਾ, ਉੱਥੇ।
ਹੂੰ।
ਫਿਰ ਟਰੈਕਟਰ ਰਹਿਣ ਦੇ, ਫਿਰ ਆਹ ਵੀ ਤਾਂ ਦਿਖਾਉਂਗੇ।
ਹਾਂ, ਉਹਦੇ ਆਏ ਤੇ ਫਿਰ ਪਤਾ ਲੱਗਣਾ ਆਪਾਂ ਨੂੰ ਮੁੱਲ ਮੱਲ ਕਿੰਨਾ ਏ, ਕਿਆ ਕਹਿਣਾ ਉਹਨੇ, ਕਿੱਕਣਾ ਏ, ਠੀਕ ਨਹੀਂ ਗੱਲ? ਉਹਨੇ ਹੀ ਦੱਸਣਾ ਮੁੱਲ ਹੁਣ। ਹੁਣ ਮੈਨੂੰ ਵੀ ਨਹੀਂ ਪਤਾ ਵੀ ਕਿਆ ਕਿਆ ਮੁੱਲ ਕਰਨਾ ਉਹਨੇ।
ਆ ਜਾਣ ਦੇ ਫਿਰ ਉਹਨੂੰ।
ਹਾਂ, ਠੀਕ ਨਹੀਂ ਗੱਲ?
ਵੇਚਣਾ ਹੈਗਾ ਭਾਈ ਅਸੀਂ, ਪਰ ਆਹ ਹਰਸ਼ ਵੀ ਆਪੇ ਗੱਲ ਕਰੂਗਾ ਕਿ
ਵੇਚਣਾ ਹੈਗਾ ਉਹ। ਹਾਂ, ਵੀਰ ਹੁਣ 3 ਦਿਨ ਹੋ ਗਏ ਉਰੇ ਆਇਆ ਹੀ ਨਹੀਂ, 4 ਦਿਨ ਤੁਸੀਂ ਦੇਖਿਆ ਵੀ ਨਹੀਂ ਵੀਡੀਓ 'ਚ।
ਹੁਣ ਸਾਨੂੰ ਪਤਾ ਨਹੀਂ, ਉਹੀ ਦੱਸੂਗਾ ਟਰੈਕਟਰ ਦੀ ਕਿਆ ਕਿਆ ਕੋ ਕਰਾਇਆ ਵਾ, ਸਾਨੂੰ ਕੁਛ ਨਹੀਂ ਪਤਾ ਹੈਗਾ।
ਕਿਆ ਕੋ ਕਿਰਾਇਆ ਵਾ, ਕਿੱਕਣਾ ਹੋਇਆ, ਕਿੰਨੇ ਦਾ ਦੇਣਾ ਭਾਈ, ਠੀਕ ਨਹੀਂ ਗੱਲ?
ਹਾਂ।
ਉਹ ਦੱਸੂਗਾ ਉਹਨੂੰ, ਉਹਦੇ ਆਏ ਤੇ ਪਾ ਦੂੰਗਾ ਉਹਦੀ, ਠੀਕ ਨਹੀਂ?
ਹੂੰ, ਸਾਨੂੰ ਨਹੀਂ ਪਤਾ ਭਾਈ। ਉਹ ਆਏ ਤੇ ਪਹੁੰਚ ਜਾ ਫਿਰ ਚੱਲੀਏ ਮਾੜਾ ਜਿਹਾ ਉਹ ਦੇਖ ਕੇ ਆਈਏ ਕਣਕ ਕੁਣਕ ਉੱਥੇ ਰੌਤਾਂ ਕਣਕ ਗੰਨਾ ਦੇਖੀ ਮੜ ਜਾ ਨੇ
ਦੇਖ ਆਉਂਗੇ, ਜਾ ਆਉਂਗੇ। ਗੰਨਾ ਦੇਖ ਕੇ ਆਉਣਾ ਵੀ ਗੰਨੇ ਕਿੰਨੀ ਬਹੁਤ ਟਾਈਮ ਹੋ ਗਿਆ ਗਏ ਨੂੰ।
ਰੌਤਾਂ। ਉਹ ਟਾਈਮ ਹੋ ਗਿਆ।
ਹਾਂ, ਉਹ ਜਿਹੜੇ ਕਿ ਤੁਰਿਆ ਕਿ ਨਹੀਂ ਤੁਰਿਆ ਹਲੇ?
ਸਿੱਟਿਆ ਇਹਨੂੰ ਘਰਾਂ।
ਫਿਰ ਮੈਂ ਤੈਨੂੰ ਉਹਦੇ ਜੇ ਰਾਤ ਤੁਰਿਆ ਹੋਇਆ ਤੈਨੂੰ ਉਹਦੀ ਮੈਂ ਉਹ ਵੀ ਦੱਸੂਗਾ ਵੀ ਕਿਆ ਕਾਹਤੇ ਨਹੀਂ ਤੁਰਿਆ ਇਹ।
ਕਿਆ ਗੰਨਾ
ਹਾਂ,
ਆ ਰੌਤਾਂ ਵਾਲਾ ਗੰਨਾ ਠੀਕ ਤੇ ਕਹਿੰਦਾ।
ਜਿਹੜਾ ਬੀਜਿਆ ਆਪਾਂ ਨੇ
ਬੀਜਿਆ ਕਿੱਥੇ ਆ ਉਹ?
ਨਮਾਨ ਚ
ਕਿੱਥੇ ਨੂੰ ਆ?
ਬੇਠਾ ਨਵਾਂ ਨਹੀਂ ਬੀਜਿਆ ਗੰਨਾ।
ਅੱਛਾ, ਉੱਥੇ ਕੱਲਾ ਗੰਨਾ ਹੈ, ਕਣਕ ਨਹੀਂ ਬੀਜੀ ਆਪਾਂ ਨੇ।
ਹਾਂ, ਉੱਥੇ ਗੰਨਾ ਹੈਗਾ, ਕਣਕ ਕੁਣਕ ਕੁਛ ਨਹੀਂ ਬੀਜਿਆ।
ਅੱਛਾ ਠੀਕ ਆ ਠੀਕ ਆ, ਉਹ ਤਾਂ ਦਿਮਾਗ 'ਚ ਜਾਂਦਾ ਮੇਰੇ। ਚੱਲ ਵੀ ਚੱਲਦੇ, ਉਹ ਵੀ ਨਹੀਂ ਤੁਰੇ ਹੋਣਾ ਹਲੇ।
ਉਹ ਦੇਖਣਾ ਵੀ ਤੁਰਿਆ ਕਿ ਨਹੀਂ ਤੁਰਿਆ।
ਉਹ ਤੂੰ ਉਹਦਾ ਉਹ ਹੋ ਗਿਆ ਹੋਊਗਾ, ਬਾਹਰ ਨਿਕਲਿਆ ਹੋਊਗਾ ਹਲੇ।
ਮੈਨੂੰ ਲੱਗਦੀ ਵਿੱਚ ਵੀ ਜੇ ਗੱਠ ਮਾੜੀ ਮੋਟੀ ਫੁੱਲੀ ਹੋਊਗੀ ਉਹਦੀ ਜਾਂ
ਫੇਰ ਉਹ ਤਾਂ ਆਪਣਾ ਬਰਾਬਰ ਹੀ ਬੀਜਿਆ ਹੋਇਆ।
ਹੁਣ ਆਪਾਂ ਨੇ 20 ਦਿਨ ਵਾਲਾ ਪਹਿਲਾਂ ਨਹੀਂ ਜੰਮਿਆ, ਆਪਣਾ ਕਿੱਥੇ ਜੰਮਿਆ?
ਆਪਾਂ ਇੱਕ ਦਿਨ ਦਾ ਫਰਕ ਆਪਣਾ, ਮੈਂ ਕਹਿੰਦਾ।
ਤੇਰਾ ਸਾਡਾ ਇੱਕ ਦਿਨ ਦਾ ਫਰਕ ਰੱਖ ਲੈ।
ਹਾਂ ਬਸ,
ਤੇਰਾ ਬੀਜ ਦੇ ਤੇ ਉੱਧਰ ਸਾਡੇ ਬੀਜ ਘਟਣਾ ਕਿਤੇ।
ਹਾਂ ਦੂਏ ਦਿਨ। ਹਾਂ
ਲਾਪਰੀ ਤਾਂ ਆਪਾਂ 10 ਦਿਨ 15 ਦਿਨ ਪਹਿਲਾਂ, 10 ਦਿਨ ਇਹਦਾ ਵੀ ਨਹੀਂ ਜੰਮਿਆ ਜਾਂ।
ਇਹਦਾ ਵੀ ਘੱਟ ਜੰਮਿਆ ਵਾ ਇਹਦਾ, ਇਹ ਨਿਕਲਿਆ ਬਾਹਰ ਪਰ ਬਹੁਤ ਘੱਟ ਹੈ, ਮਤਲਬ ਹਲੇ ਇੱਕਣਾ ਨਿਕਲਿਆ ਇਹਦਾ।
ਹਾਂ
ਇਹ ਪਹਿਲਾਂ ਗੰਨਾ ਫੋਟ ਹੋ ਜਾਂਦਾ ਤਾ ਗੰਨਾ ਪਹਿਲਾਂ, ਜਾਂ ਕਣਕ ਦਾ ਲਾਉਂਦੇ ਆਪਾਂ, ਉਹ ਕੰਮ ਨਹੀਂ ਹੈਗਾ।
ਹਾਂ, ਚੱਲ ਦੇਖਦੇ ਜਾ ਕੇ, ਮੈਂ ਵੀ ਗਿਆ ਨਹੀਂ ਹੈਗਾ ਕਈ ਵਾਰੀ।
ਆਖੜ ਆਇਆ ਕਰਨਾ ਫੇਰ ਚੱਲੀਏ।
ਮੇਰੀ ਚੱਪਲ, ਮੇਰੀ ਚੱਪਲ ਚੱਕ ਮੈਂ।
ਆਖੜਾ ਆਇਆ ਮੈਂ।
ਉਹ ਤੂੰ ਉਹ ਕੱਲ ਕਿਆ ਬੋਲਦਾ ਤਾ ਨਾਲ
ਇਹ ਹਾਂ ਬਾ ਤੇ ਮੈਨੂੰ ਤੰਗ ਕਰਦਾ ਖੇਤ ਮੈਂ ਜਾ ਕੇ ਇਹ।
ਹੈ? ਕੱਲ ਹੈ ਨਹੀਂ ਤਾਂ ਮੈਂ ਤੂੰ ਬਾਹ ਬੋਲਦਾ ਤਾ ਹੈ।
ਹੋਰ
ਕਿਆ ਬੋਲਦਾ ਤੂੰ ਦੱਸ ਮੈਨੂੰ ਹੁਣ।
ਕਿਆ ਬੋਲੇ ਦਾ?
ਦਾਦੂ ਨੂੰ ਕਿਆ ਬੋਲਦਾ ਤੂੰ ਆਉਣੇ ਨੂੰ?
ਬੋਲਿਆ ਬੋਲਿਆ ਤਾਂ ਕੁਛ ਨਹੀਂ, ਉਹ ਬੋਲਿਆ ਹੋਰ ਕੁੜੀ ਲੈ ਕੇ ਤੋਰੂੰਗਾ ਹੈਨਾ।
ਕਹਿੰਦਾ ਖੁੱਖੁੰਡੀ ਲੈ ਕੇ ਤੁਰਨਾ ਹੈ। ਦੱਸ, ਐਡਾ ਤੂੰ ਡਰਾਈਵਰ, ਬੋਲ ਹੁਣ।
ਕਿੱਥੇ ਚੱਪਲ ਪਾ ਕੇ ਬੈਠ ਪੁੱਤ, ਪਾ ਕੇ ਚੱਲ ਫਿਰ ਦੁਬਾਰਾ। ਹੁਣ ਮੈਂ ਥੱਲੇ ਹੋਊਂਗਾ, ਆਪਣਾ ਮੋਟਰਸਾਈਕਲ ਜਾਣਾ।
ਜੇ ਹੁਣ ਬੋਲਿਆ ਤੇ ਤੇਰੀ ਹੁਣ ਕਟਾਈ ਹੋਣੀ ਸੀ, ਤੈਨੂੰ ਦੱਸਤੀ ਗੱਲ ਮੈਂ ਹੁਣ।
ਇਹ ਉੱਠ ਉੱਠ, ਇਹ ਆ ਲੈ ਪਾ ਚੱਪਲ, ਪਾ ਚੱਪਲ, ਆ ਪਾ ਚੱਪਲ।
ਮੈਂ ਤਾਂ ਕੱਲ ਵੀਡੀਓ ਦੇਖੀ ਸੀ। ਅਜੇ ਦੋ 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 ਮਾਰੇਗਾ ਕਰਾਣਾ ਅਨਵਰ ਨੂੰ।
ਇਹ ਕਹਿੰਦਾ ਇਹ ਮੈਨੂੰ ਕਹਿੰਦਾ ਸਕੂਲ ਮੈਂ ਬੱਸ 'ਚ ਜਾਣਾ
ਵੀ ਇਦਾਂ ਲਾ ਦੇ ਰਸ ਪਰ ਲਾ ਦੇ।
ਹੈ। ਬੱਸ ਪਰ ਠੀਕ ਆ ਮੈਨੂੰ ਵੀ ਲੋਟ ਖਿੱਚਣ ਨਾਲ।
ਹਾਂ ਵਧੀਆ, ਬਹੁਤ ਲੋਟ ਆ, ਖਿੱਚ ਲਿਆ ਬਣਨਗਿਰੀ ਆ।
ਪਹਿਲਾਂ ਤਾਂ ਮੰਨਦਾ ਨਹੀਂ ਤਾਂ ਇਹ, ਹੁਣ ਮੰਨ ਗਿਆ।
ਵਧੀਆ ਵਧੀਆ ਲਾ ਇਹਨੂੰ।
ਬੱਸ ਪਰ ਠੀਕ ਆ। ਇਹ ਇਹਨੂੰ ਮੈਂ ਕਹਿੰਦਾ ਪਿੱਛੇ ਮੇਰੇ ਹੱਥ ਪਾ ਕੇ ਬੈਠ, ਇਹ ਹੱਥ ਨਹੀਂ ਪਾਉਂਦਾ ਪਿੱਛੇ।
ਹਾਂ ਹਾਂ, ਉਹ ਬੱਸ ਪਰ ਠੀਕ ਆ, ਬੱਸ ਨਾ ਉਹ ਘਰ ਤੇ ਮੂਹਰੇ ਤੇ ਲੈ ਜਾਣਾ ਬੱਸ ਨੇ, ਘਰ ਦੇ ਮੂਹਰੇ ਛੱਡ ਦੇਣਾ, ਤੈਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਇਹ ਕਹਿੰਦਾ ਸਿਆਲ ਹੋ ਗਿਆ, ਠੰਡ ਹੈ। ਹੋਰ ਹਾਂ, ਮੈਂ ਹੁਣ ਪਹਿਲੀ ਤਰੀਕ ਤੇ ਲਾ ਹੀ ਦੇਣਾ ਫਿਰ ਇਹ।
ਹਾਂ ਹਾਂ ਲਾ ਲਾ।
ਨਹੀਂ ਨਹੀਂ, ਘਰ ਤੇ ਮੁੜੇ ਨਹੀਂ ਚੜਨਾ ਮੈਨੂੰ।
ਠੀਕ ਨਹੀਂ ਗੱਲ?
ਹਾਂ
ਕਿੱਥੇ ਚੜੂੰਗਾ,
ਘਰ ਤੇ ਮੁੜੇ ਤੇ ਨਹੀਂ ਚੜ ਹੋਏ ਕਰਨਾ।
ਕਿੱਥੇ ਚੜੂੰਗਾ?
ਉਹ ਕਿੱਥੇ ਚੜਨਾ?
ਉਹ ਜਿਸ ਨਾਲ ਤੇ ਕਰਨੀ ਹੈਗਾ ਉਹਦੇ ਮਨ ਚਾਚੇ ਦੇ ਕੋਲ ਉੱਥੇ ਜਾ ਕੇ ਬਸ ਰੁਕ
ਨਾ ਨਾ, ਉੱਧਰ ਤਾਂ ਇੱਥੇ ਹੀ ਬੱਸ ਰੁਕੂਗੀ ਤੈਨੂੰ।
ਉਰੇ ਆਊਗੀ, ਆਪਣੇ ਬਾੜੇ ਕੋਲ ਆਊਗੀ
ਇੱਥੇ ਬਸ।
ਓਏ ਉਹਦਾ ਅੱਡਾ ਨਹੀਂ ਹੈਗਾ ਵੀ ਪੱਕੇ ਅੱਡੇ 'ਤੇ ਖੜੂਗੀ।
ਯਾਰ। ਨਾ ਨਾ ਬਾੜੇ ਚ ਆਊਗੀ
ਤੂੰ ਆ ਉੱਥੇ ਆ ਆਪਣੇ ਉਹ ਗਲੀ ਤੇ ਨਿਕਲਣਾ, ਉਹਨੂੰ ਗਰਨਾਜ ਨੂੰ ਲੈ ਕੇ ਤੇ ਇੱਥੇ ਖੜ ਜਾਣਾ ਜੱਲੇ ਦੇ ਦਰਵਾਜ਼ੇ ਕੋਲ, ਇੱਥੇ ਬੱਸ ਰੁਕੂਗੀ ਤੈਨੂੰ।
ਬੌਰੇ ਤੱਕ। ਹਾਂ ਬਸ ਜਿਹੜਾ ਆਹ ਆਪਣਾ ਜਿਹੜਾ ਆਹ ਰਸਤਾ ਹੈ ਉਹਨੂੰ ਘੁੰਮੂਗੀ।
ਠੀਕ ਹੈ ਨਾ? ਉੱਥੇ ਦਾ ਹੋ ਗਿਆ ਦੇਣਾ, ਉੱਥੇ ਤੇ ਚੱਲ ਅੰਦਰ ਨੂੰ ਸਿੱਧਾ ਚੱਲਣਾ ਤੈਨੂੰ ਘਰਾਂ। ਠੀਕ ਨੀ? ਆਪਣੇ ਦਰਵਾਜ਼ੇ ਮੂਹਰੇ ਚੜ੍ਹਨਾ, ਆਪਣੇ ਮੂਹਰੇ ਉਤਰੇ ਜਾਣਾ।
ਸਿੱਧਾ ਕਰ ਬਾੜੇ ਮੂਹਰੇ ਚੜਨਾ, ਬਾੜੇ ਮੂਹਰੇ ਤੇ ਉਤਾਰ ਦੇਣਾ ਤੈਨੂੰ।
ਠੀਕ ਹੈ, ਲਾ ਦੀਏ। ਨਾਲੇ ਮੀਂਹ ਗਿਣੀ ਯਾਰ, ਠੰਡ ਹੋ ਗਈ ਹੁਣ ਅੱਗੇ।
ਇਹ ਬੜੀ ਮਾਂ ਲਾਣਾ ਬੜੀ ਬੜੀ ਮਾਂ ਜੀ, ਬੜੀ ਮਾਂ ਮੇਰਾ ਦੋਸਤ ਆ।
ਸਵੇਰੇ ਥੋੜਾ ਜ਼ਿਆਦਾ ਛਿੱਕਾ ਲੱਗ ਜਾਂਦੀ ਇਹਨਾਂ ਨੂੰ।
ਕੌਣ?
ਬੜੀ ਮਾਂ ਲਾਉਂਗੇ।
ਨਾ ਨਾ ਛੋਟੀ ਜਿਹੀ ਲਾਉਣਾ, ਲਾਉਣਾ ਤਾਂ ਮੈਂ ਜਾ ਕੇ ਆ, ਤੂੰ ਕੌਣ ਹੁੰਦਾ ਕਹਿਣੇ ਵਾਲਾ?
ਨਹੀਂ ਬੜੀ।
ਕਿਹੜੀ ਬੜੀ ਬੱਸ 'ਚ ਜਿਹੜੀ ਸਾਲੇ ਬੱਸ ਆਊਗੀ ਉਹਦੇ 'ਤੇ ਲੱਗੂਗਾ।
ਨਾ ਛੋਟੀ ਲਾਉਣਾ, ਛੋਟੀ ਮੈਂ ਜਿਹਦਾ ਰੂਟ ਆ ਉਹੀ ਆਊਗੀ।
ਹਾਂ, ਕਿਹੜਾ ਰੂਟ ਆਉਂਦਾ ਤੈਨੂੰ?
ਕਿਤੇ ਤੂੰ ਪ੍ਰਾਈਮ ਮਿਨਿਸਟਰ ਆ ਵੀ ਤੈਨੂੰ ਬੜੀ ਬੱਸ ਲੱਗ ਆਊਗੀ? ਜਿਹਦਾ ਰੂਟ ਬਣਦਾ, ਜਿਹਦਾ ਰੂਟ ਬਣੂਗਾ ਉਹ ਆਊਗੀ।
ਮੇਰੀ ਕਲਾਸ ਦਾ ਇੱਕ ਮੁੰਡਾ, ਉਹ ਵੀ ਬੜੀ ਵਾਰ ਸੁਮਾ ਜਾਂਦਾ।
ਉਹ ਹੈ ਕਿੱਥੇ ਦਾ ਉਹ?
ਉੱਥੇ ਦਾ, ਉਹ ਕਿੱਥੇ?
ਪਿੰਡ ਦਾ ਪਤਾ ਨਹੀਂ ਕਿਹੜਾ ਪਿੰਡ ਹੈ, ਚੌਂਤੇ ਦਾ।
ਚੌਂਤੇ ਚੌਂਤੇ ਚੌਂਤੇ।
ਫਿਰ ਉਹਨੂੰ ਰੂਟ ਹੋਰ ਆ।
ਉਧਰ ਨੂੰ ਬੱਸ ਹੋਰ ਜਾਂਦੀ ਹੈ, ਇੱਧਰ ਨੂੰ ਬੱਸ ਹੋਰ ਆਉਂਦੀ ਆਪਣੇ ਨੂੰ।
ਆਪਣੇ ਉਰੇ ਛੋਟੀ ਬੱਸ ਆਉਂਦੀ ਹੈ।
ਪਤਾ ਉਹਨਾਂ ਨੇ ਰੂਟ ਬਣਾਏ ਹੋਏ ਆਪਣੇ।
ਸਮਝਿਆ ਗੱਲ?
ਜਿਹੜੀ ਰੂਟ ਚ ਆ ਗਈ ਬਸ ਆ ਗਈ ਉਹ।
ਉਹੀ ਆਣੀ ਹੈ।
ਹਾਂ।
ਇਹ ਨਾ ਕਿਹਾ ਵੀ ਛੋਟੀ ਬੜੀ।
ਹਾਂ, ਬੜੀ ਬੁੜੀ ਬਸ ਕੋਈ ਨਹੀਂ ਆਉਣੀ, ਛੋਟੀ ਆਉਣੀ ਹੈ।
ਬੜੀਆ।
ਯਾਰ ਆਚੇ ਤੂੰ ਹਰੀ ਨੂੰ ਪੈਸੇ ਦੇ ਕੇ ਉਹਨੂੰ ਸਾਈਕਲ ਛੱਡ ਕੇ ਕਰ।
ਆਹ ਰੇੜੀ ਵੀ ਛੱਡਿਆ ਕਰਨਾ ਉਹਨੇ।
ਹਾਂ, ਰੇੜੀ ਫੜਿਆ ਕਰ ਗੋਹੇ ਵਾਲੀ ਪਰ।
ਰੇੜੀ ਉਹਨੇ ਗੋਹੇ ਵਾਲੀ ਰੇੜੀ ਵੀ ਛੱਡਿਆ ਕਰਨਾ।
ਕਹ ਗੋਹਾ ਤਾਰ, ਇਹਨੂੰ ਬਿਠਾ ਚੱਲ। ਹੋ ਉਈਓ ਬੜੀ ਛੋਟੀ ਲਈ ਬਸ।
ਆਹੋ, ਠੀਕ ਆ, ਠੀਕ ਨੀ ਗੱਲ?
ਆਪਣਾ ਆਉਂਦਾ ਹੋਇਆ ਫੇਰ ਗੋਹਾ ਤਾਰਤਾ ਉਰੇ ਆ ਕੇ।
ਤੰਗ ਬਹੁਤ ਕਰਦਾ ਸੀ ਰੇੜੀਆਂ ਇਹ।
ਫਿਰ ਮੈਂ ਗੋਲੀਆਂ ਮਾਰ ਦੂੰਗਾ।
ਜਾਂ ਮੈਂ ਜਾਂਦਾ ਨਾ, ਇਹ ਹੱਥ ਨਹੀਂ ਬਦਲੂ, ਮੈਂ ਕਹਿੰਦਾ ਹੱਥ ਪਾ ਲਾ ਤੂੰ।
ਫਿਰ ਕੀ ਹੋ ਗਿਆ ਉੱਥੇ ਗਿਆ? ਹਾਂ।
ਦੇਖਣੀ ਤਾਂ ਸਾਲੀ ਸਾਈਡ ਮੈਂ ਆ ਵੀ ਇੱਧਰ ਨੂੰ ਅੰਦਰ ਕਰਕੇ ਆਏ।
ਉਹ ਯਾਰ ਦੇਖ, ਇੱਕ ਤਾਂ ਤੇ ਠੰਡ ਆ, ਤੂੰ ਮੋਟਰਸਾਈਕਲ ਛੱਡ ਕੇ ਆਉਂਦਾ।
ਨਹੀਂ, ਦੇਖਣੀ ਤਾਂ ਸਾਈਡ ਮੈਂ ਆ।
ਆਹੋ।
ਦੇਖਦਾ ਇਹ ਆਏਗਾ ਕਰਕੇ ਮੈਂ ਕਿਹਾ ਤੂੰ ਮੈਂ ਦੇਖਣੀ ਤੈਂ ਦੇਖਣੀ ਹੈ।
ਉਹ ਬਾਈ ਬੰਨਣਗਿਰੀ ਆ ਪਹਿਲੀ ਗੱਲ ਤਾਂ ਇਹ।
ਹੋਰ
ਤੈਨੂੰ 1 ਵਜੇ ਉਰੇ ਆਉਣਾ ਪੈਂਦਾ ਸਪੈਸ਼ਲ, 12 ਵਜੇ ਜਿੱਥੇ ਮਰਜ਼ੀ ਹੋਵਾਂ ਤੂੰ, ਫੇਰ ਕੋਈ ਕੰਮ ਕੁਮ ਛੱਡ ਕੇ ਆਉਣਾ ਪੈਂਦਾ।
ਮੈਂ ਤਾਂ ਚਾਹੇ ਮੰਡ ਮੰਡ ਮਾ 6 ਵਜੇ ਆਉਣਾ ਪੈਣਾ ਮੈਨੂੰ। ਹੋਰ ਇੱਥੇ ਤੈਨੂੰ ਘਰ ਦੇ ਵੀ ਜਾ ਸਕਦੇ ਉਰੇ ਤੇ, ਨਹੀਂ ਫਿਰ ਕਿਸੇ ਨੂੰ ਕਹਿਣਾ ਪੈਂਦਾ।
ਹਾਂ, ਉਰੇ ਲੋੜੇ ਹੁਣ ਤਾਂ ਐਡਾ ਕੁ ਤਾਂ ਹੋਇਆ ਗਿਆ, ਗਲੀ ਮਤੇ ਜਾ ਘਰ ਜਾ ਸਕਦਾ, ਉਹ ਵੀ ਤਾਂ ਬਾੜੇ ਮਾਈ ਜਾਂਦਾ ਇਹ।
ਬਸ ਦੋ ਤਿੰਨ ਸਾਲ ਓਏ, 2-3 ਸਾਲ ਬੱਸ 'ਚ ਜਾ, ਉਹਦੇ ਬਾਅਦ ਤਾਂ ਸਾਈਕਲ ਚਲਾਉਣ ਲੱਗ ਗਿਆ ਨਾ, ਆਪਣਾ ਸਾਈਡ ਸਾਈਡ ਲੱਗ ਗਿਆ। ਠੀਕ ਨਹੀਂ?
ਸਾਈਕਲ ਸਾਈਕਲ ਤਾਂ ਹੁਣ ਮੈਨੂੰ ਵੀ ਆਉਂਦਾ ਹੈ।
ਹੋਰ ਕਿ ਹਲੇ ਨਹੀਂ, ਹਲੇ ਛੋਟਾ ਹੈ, ਹਲੇ ਛੋਟਾ ਹੈ ਤੂੰ।
ਹੁਣ ਹਾਂ ਨਹੀਂ ਇੰਨਾ ਜੰਟ ਨਾ ਮਾੜੀ,
ਜਦ ਮੈਂ ਇੱਡਾ ਕੁ ਹੋ ਗਿਆ ਨਾ, ਐਡਾ ਕੁ, ਐਡਾ ਕੁ ਕਿੰਨਾ, ਉਰੇ ਆ, ਉਰੇ ਆ, ਉਰੇ ਉਰੇ ਆ, ਦੇਖਾ ਕਿੰਨਾ ਇਹ ਹੁਣ ਤੂੰ ਇੰਨਾ ਹੈ, ਇਹ ਇੱਥੇ ਆ ਗਿਆ ਤੂੰ,
ਇੰਨਾ ਕਰ ਲਾ। ਹਾਂ,
ਲੈ ਆ ਗਿਆ।
ਇੱਥੇ ਛਾਲ ਮਾਰ ਕੇ ਨਹੀਂ ਆਉਂਦਾ, ਆਪਣੇ ਆਪ ਆ।
ਆਪਣੇ ਆਪ ਆ ਇੱਥੇ।
ਹਾਂ, ਇੱਥੇ ਆ ਗਿਆ ਜਦ ਤੂੰ ਇੱਥੇ ਆ ਗਿਆ ਨਾ, ਜਾਂ ਮੇਰੇ ਮੋਢੇ ਸਾਨ ਆ ਗਿਆ ਸਮਝ ਲਾ, ਫਿਰ ਤੈਨੂੰ ਸਾਈਕਲ ਲੈ ਕੇ ਦੇਣਾ ਵਧੀਆ।
ਠੀਕ ਆ, ਆ ਗਿਆ। ਆ ਗਿਆ।
ਆ ਗਿਆ ਵੀ ਆ ਗਿਆ, ਕਿਹੜਾ ਆ ਗਿਆ। ਚੱਲ ਵੀ ਚੱਲ, ਛੱਡ ਕੇ ਆ, ਚੱਲ ਘਰ ਚੱਲ ਬੈਠ,
ਮੈਂ ਤਾਂ ਬਸ ਕੱਲੀ ਹੋਈ ਤਾਰ।
ਚੱਲ ਛੱਡ ਗਿਆ ਵਾ ਘਰਾਂ। ਦੱਸ ਕੇ ਮੰਮੀ ਨੂੰ ਕਿੱਥੇ ਖੇਲਣ ਚੱਲਿਆ, ਟਾਈਮ ਨਾਲ ਘਰਾਂ। ਸੂਰਜ ਡੁੱਬਿਆ ਨਹੀਂ ਤੂੰ ਘਰਾਂ, ਠੀਕ ਹੈ ਨਾ?
ਠੀਕ ਹੈ।
ਹਾਂ, ਜਾਂ ਸੂਰਜ ਡੁੱਬ ਗਿਆ ਜਦੇ ਘਰਾਂ ਤੂੰ।
ਠੀਕ ਆ।
ਹਾਂ।
ਆਓ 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 ਆਓ।